ਜੱਫੀਆਂ ਪਾਉਂਦਾ ਹੁੰਦਾ ਸੀ ਨਵਾਂ ਨਵਾਂ ਜਦੋਂ, ਤੇ ਅੱਜ ਮਿਲਿਆ ਬੜੇ ਚਿਰ ਬਾਅਦ, ਚਿੱਟਾ ਦਾੜ੍ਹਾ ਤੇ ਪੂਰਾ ਈ ਸਿਸਟਮ, ਤੇ ਫਿਰ ਹੈਗਾ ਬੜਾ, ਤੁਹਾਨੂੰ ਦੱਸਾਂ, 6.5 ਫੁੱਟ ਹੋਊਗਾ ਉਹ। ਕਮਾਲ ਹੋ ਗਈ ਯਾਰ। ਮੈਂ ਕਿਹਾ ਬੰਡਿਆ, ਬੜੇ ਅਜੀਬ ਬੰਦੇ ਟੱਕਰਨ ਡਏ ਮੈਨੂੰ, ਅਜੀਬ ਬੰਦੇ ਟੱਕਰਨ ਡਏ। ਇੱਕ ਹੋਰ ਸੁਣਾਵਾਂ ਤੁਹਾਨੂੰ। ਪਹੂਵਿੰਡ ਫਾਰਮ ਤੇ 2-3 ਸਾਲ ਪਹਿਲਾਂ ਦੀ ਗੱਲ ਹੈ ਉਹ। ਇੱਕ ਮੁੰਡਾ ਮੇਰੇ ਨਾਲ ਉੱਥੇ ਆਪਣੇ ਜਾਨਵਰ ਪੰਛੀ ਜਿਹੇ ਰੱਖੇ ਤੇ ਉੱਥੇ ਉਹਨੇ ਆਉਣਾ, ਮਿਸਤਰੀ ਦਾ ਕੰਮ ਕਰਨਾ ਤੇ ਇਸ ਤਰ੍ਹਾਂ ਕਰਦਿਆਂ ਕੁਰਦਿਆਂ ਹਾਸੇ ਮਜ਼ਾਕ ਗੱਲਾਂ ਖੁੱਲ੍ਹ ਗਈਆਂ ਸਾਡੀਆਂ। ਉਹ ਯਾਰ ਜਿਹਾ ਬਣ ਗਿਆ ਮੁੰਡਾ। ਤੇ ਇੱਕ ਦਿਨ ਉਹਦਾ ਪਿਓ ਉਹਨੂੰ ਮਿਲਣ ਆ ਗਿਆ। ਚੰਗੀ ਗੱਲ ਆ, ਵੈਸੇ ਚੰਗੀ ਗੱਲ ਆ, ਮੈਂ ਗੋਡੀਂ ਹੱਥ ਨਹੀਂ ਲਾਏ, ਵਧੀਆ ਗੱਲ ਆ। ਮੈਂ ਚੱਲ ਉਹਦਾ ਮੁੰਡੇ ਦਾ ਪਿਓ ਆ ਤੇ ਸਤਿ ਸ੍ਰੀ ਅਕਾਲ ਮੈਂ ਪੂਰੇ ਸਤਿਕਾਰ ਨਾਲ ਬੁਲਾਤੀ ਉਹਨੂੰ। ਮੈਂ ਵੱਡੇ ਆ, ਬਜ਼ੁਰਗ ਆ, ਚਿੱਟਾ ਦਾੜ੍ਹਾ। ਤੇ ਉਹ ਅੱਗੋਂ ਪਤਾ ਕੀ ਆਂਹਦਾ ਮੈਨੂੰ? ਸਤਿ ਸ੍ਰੀ ਅਕਾਲ ਬੁਲਾ ਕੇ ਹੱਥ ਸੁੱਟ ਸੁੱਟ ਕੇ। ਚਲੋ ਮੈਂ ਕੋਈ ਤੁਲਨਾ ਨਹੀਂ ਕਰਦਾ, ਪਰ ਉਹਦੀ ਮੈਂ ਤੁਹਾਨੂੰ ਜ਼ਬਾਨੀ ਜੋ ਉਹਨੇ ਗੱਲ ਕਹੀ ਆ, ਮੈਨੂੰ ਨਹੀਂ ਪਤਾ ਠੀਕ ਆ ਕਿ ਗਲਤ ਆ। ਆਂਹਦਾ, ਯਾਰ ਮੈਂ ਇੱਕ ਜ਼ਿੰਦਗੀ 'ਚ ਇੱਕ ਗੁਰਦਾਸ ਮਾਨ ਨੂੰ ਵੇਖਿਆ ਈ ਤੇ ਇੱਕ ਤੈਨੂੰ ਵੇਖਿਆ ਈ। ਉਹ ਤੁਸੀਂ ਮੈਨੂੰ ਕਦੇ, ਤੁਸੀਂ ਉਦੋਂ ਦੇ ਇਸ ਤਰ੍ਹਾਂ ਦੇ ਜੇ। ਮੈਂ ਕਦੋਂ ਦੇ? ਇਹ ਮੇਰੇ ਵਿਆਹ ਦਾ ਪ੍ਰੋਗਰਾਮ ਤੁਸੀਂ ਕੀਤਾ। ਮੈਂ ਕਦੋਂ? 1999 ਚ। ਮੈਂ ਬਿਲਕੁਲ ਰਾਈਟ। ਗਰੀਬ ਘਰ ਦਾ ਹੈ ਸੀ। ਤੇ ਆਂਹਦਾ ਮੇਰੀ ਆ ਪਹੂਵਿੰਡ ਤੋਂ ਅਮੀਸ਼ਾ ਆਪਾਂ ਜੰਜ ਨਹੀਂ ਲੈ ਕੇ ਗਏ। ਮੇਰੇ ਦਿਮਾਗ 'ਚ ਘੁੰਮ ਗਿਆ ਨਿੱਕਾ ਜਿਹਾ ਵਿਆਹ। ਮੈਂ ਉਹ 1999 'ਚ ਮੈਂ ਕੀਤਾ ਵਿਆਹ ਤੇ ਮੇਰਾ ਮੁੰਡਾ ਹੀ ਆ, ਇਹਦਾ ਵੀ ਹੁਣ ਆਪਾਂ ਕਰਨਾ ਵਿਆਹ। ਇਹ 21-22 ਸੰਨ ਦੀ ਗੱਲ ਜੇ ਤੇ ਉਹ 99 'ਚ ਉਹ ਬਿਲਕੁਲ ਸੱਚਾ ਸੀ, ਮੁੰਡਾ 20 ਸਾਲ ਦਾ ਸੀ। ਤੇ ਮੈਂ ਕਿਹਾ ਵੀ ਚੱਲ ਠੀਕ ਹੈ, ਇਹਦਾ ਕਰ ਦਾਂਗੇ ਵਿਆਹ, ਤੇ ਹੁਣ ਮੈਨੂੰ ਤੂੰ ਆਪਣਾ ਜਨਮ ਸੰਨ ਦੱਸੇਗਾ? ਉਹਨੇ ਜਨਮ ਸੰਨ ਦੱਸਿਆ ਤੇ ਮੈਂ ਪਿਓ ਅਜੇ ਹੋਰ ਮੈਨੂੰ 6-7 ਸਾਲ ਛੋਟਾ ਹੈ।
ਉਹਨੇ ਜਨਮ ਸੰਨ ਦੱਸਿਆ ਤੇ ਮੈਂ ਪਿਓ ਅਜੇ ਹੋਰ ਮੈਨੂੰ 6-7 ਸਾਲ ਛੋਟਾ ਹੈ, 83 ਦਾ। ਉਹ 42 ਕੁ ਸਾਲਾਂ ਚ 40 ਚ ਐ ਚਿੱਟਾ ਦਾੜ੍ਹਾ ਚਿੱਟਾ। ਮੈਂ ਅਜੇ ਵੀ ਛੋਟਾ ਮੈਨੂੰ 5-6 ਸਾਲ। ਮੈਂ ਕਮਾਲ ਜਿਹੀ ਦੀ ਹੋ ਗਈ। ਹੁਣ ਮੇਰਾ ਇਰਾਦਾ ਇਹੋ ਬਣਿਆ ਵੀ ਮੈਂ ਆਪਣੇ ਇਲਾਕੇ ਦੇ ਵਿੱਚ ਇਹੀ ਦੱਸਣਾ ਵੀ ਇੱਕ ਜਿਵੇਂ ਕਹਿੰਦੇ ਨਾ ਇੱਕ ਸੰਧੂ ਹੁੰਦਾ ਸੀ, ਇੱਕ ਬਾਜ ਹੁੰਦਾ ਸੀ, ਉਹ ਇੱਥੇ ਕੰਮ ਕਰਦਾ ਹੁੰਦਾ ਸੀ ਵਿਆਹਾਂ ਸ਼ਾਦੀਆਂ ਤੇ। ਮੈਂ ਉਹ ਨਹੀਂ ਜੀ, ਮੈਂ ਉਹਦੇ ਵਰਗਾ। ਮੈਨੂੰ ਮੈਂ ਹੁਣ ਇਹੋ ਆਖਿਆ ਕਰਨਾ, ਅੱਛਾ ਤੁਸੀਂ ਉਹ ਮੈਨੂੰ ਪਤਾ, ਮੈਂ ਹੁਣ ਆਖ ਦਿਆ ਕਰਨਾ ਜਾਣ ਕੇ, ਤੁਸੀਂ ਬਾਜ ਨਾ ਮਾਰ ਹਰਿੰਦਰਾ ਰਲਦਾ ਤਾਂ ਵੇਖਣ ਡਿਆ ਨੇ ਮੈਨੂੰ। ਹਾਂ ਠੀਕ ਹੈ, ਠੀਕ ਹੈ, ਚਲੋ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਤੰਦਰੁਸਤੀ ਬਖਸ਼ੇ ਪ੍ਰਮਾਤਮਾ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ। ਤੇ ਇਹ ਸਰੀਰ ਦਾ ਕੋਈ ਮਾਣ ਨਹੀਂ ਹੁੰਦਾ, ਸਰੀਰ ਦਾ ਪਤਾ ਹੀ ਨਹੀਂ ਕਦੋਂ ਆ ਵੀ ਇੱਥੇ ਕਦੋਂ ਪਟਾਕਾ ਪੈ ਜਾਣਾ ਤੇ ਕਦੋਂ ਕਿਹੜਾ ਰੋਗ ਨਿਕਲ ਆਉਣਾ। ਇਹ ਗੱਲਾਂ ਨਾਲ ਨਹੀਂ ਹੈਗਾ, ਪਰ ਉਸ ਵਾਹਿਗੁਰੂ ਨੂੰ ਉਹ ਮੈਨੂੰ ਉਹ ਯਾਰ ਇੱਕ ਹੋਰ ਗੱਲ ਯਾਦ ਆ ਗਈ ਆ ਰਾਜਵੀਰ ਜਵੰਦੇ ਦੀ। ਉਹ ਵਿਚਾਰਾ ਕੱਲ੍ਹ ਇੱਕ ਉਹਦੀ ਮੈਂ ਪੜ੍ਹਨ ਡਿਆ ਹਾਂ, ਸੁਣਨ ਡਿਆ, ਕਹਿਣ ਡਿਆ ਸੀ ਕਿ ਵੀ ਮੈਂ ਚਾਹੁੰਦਾ ਵੀ ਜਿਨ੍ਹਾਂ ਦੇ ਮੈਂ ਵਿਆਹ ਕੀਤੇ ਆ ਉਹਨਾਂ ਦੇ ਅਗਾੜੀ ਬੱਚਿਆਂ ਦੇ ਵੀ ਕਰਾਂ। ਤੇ ਮੈਂ ਕਹਿੰਦਾ ਕਿ ਮੈਂ
ਮੇਰਾ ਇੱਕ ਸੁਪਨਾ ਹੈ।
ਹਾਂਜੀ।
ਇੱਕ ਤਾਂ ਮੇਰਾ ਸੁਪਨਾ ਹੈ ਕਿ ਮੈਂ ਕੋਈ ਇਹੋ ਜਿਹਾ ਗੀਤ ਗਾ ਦੇਵਾਂ ਜਿਹੜਾ ਮੈਨੂੰ ਅਮਰ ਕਰ ਦੇ।
ਓਕੇ।
ਇੱਕ ਮੇਰਾ ਸੁਪਨਾ ਇਹ ਹੈ ਕਿ ਮੈਂ ਜਿਹੜੇ ਮੁੰਡੇ ਦੇ ਵਿਆਹ 'ਚ ਮੈਂ ਅੱਜ ਗਾਇਆ ਜਾਂ ਸਾਲ ਪਹਿਲਾਂ ਗਾਇਆ, ਅੱਗੋਂ ਜੇ ਉਹਦੇ ਮੁੰਡਾ ਹੋਏਗਾ ਤਾਂ ਉਹਦੇ ਵਿਆਹ 'ਚ ਵੀ ਮੈਂ ਗਾਵਾਂ।
ਹਾਂਜੀ, ਓ,
ਇਹ ਮੇਰਾ ਸੁਪਨਾ ਹੈ ਵੀ ਮੈਂ ਇੰਨਾ ਲੰਮਾ ਟਾਈਮ ਗਾਵਾਂ।
ਇਹ ਤਾਂ ਬਹੁਤ ਸੋਹਣਾ ਸੁਪਨਾ।
ਵੀ ਮੈਂ ਚਾਹੁੰਦਾ ਵੀ ਜਿਨ੍ਹਾਂ ਦੇ ਮੈਂ ਵਿਆਹ ਕੀਤੇ ਆ ਉਹਨਾਂ ਦੇ ਅਗਾੜੀ ਬੱਚਿਆਂ ਦੇ ਵੀ ਕਰਾਂ। ਤੇ ਮੈਂ ਕਹਿੰਦਾ ਕਿ ਮੈਂ ਉਹ ਤੇ ਬੜੀ ਛੋਟੀ ਜਿਹੀ ਮੰਗ ਉਹਨੇ ਮੰਗੀ ਵਿਚਾਰੇ ਨੇ, ਤੇ ਬਹੁਤ ਮਾੜਾ ਜਿਹੜਾ ਹਾਦਸਾ ਵਾ। ਇਹ ਕੋਈ ਬੜੀ ਵੱਡੀ ਮੰਗ ਨਹੀਂ, ਪਰ ਉਹਨੇ ਬੜੀ ਵੱਡੀ ਮੰਗੀ ਹੈ, ਕਿਉਂਕਿ ਮੈਨੂੰ ਤਾਂ ਛੋਟੀ ਲੱਗਦੀ ਇਹ ਮੰਗ ਉਹਦੀ ਕਿ ਵਾਹਿਗੁਰੂ ਦਾ ਓਨਾ ਸ਼ੁਕਰਾਨਾ ਮੇਰੇ ਤੋਂ ਵੀ ਨਹੀਂ ਕੀਤਾ ਜਾਂਦਾ ਜਿੰਨਾ ਕਰਨਾ ਚਾਹੀਦਾ। ਮੈਂ ਜਿਨ੍ਹਾਂ ਦੇ ਵਿਆਹ ਕੀਤੇ ਆ, ਹੱਥੀਂ ਸਾਰੇ ਪ੍ਰੋਗਰਾਮ ਕੀਤੇ ਆ, ਹਰੇਕ ਚੀਜ਼ਾਂ ਕੀਤੀਆਂ ਬੁੱਕ, ਸਿੰਗਰਾਂ ਤੋਂ ਲੈ ਕੇ A to Z catering, ਉਹਨਾਂ ਦੇ ਮੁੰਡਿਆਂ ਦੇ ਵਿਆਹ ਤੇ ਭੁਗਤਾਤੇ ਆ। ਉਹ ਤੇ ਭੁਗਤਾਉਂਦੇ ਨੂੰ ਮੈਨੂੰ 3 ਸਾਲ ਹੋ ਗਏ ਆ, 3-4 ਸਾਲ ਤੋਂ ਸ਼ੁਰੂ ਹੋਏ ਆ ਉਹ ਵਿਆਹ ਮੇਰੇ। ਜਿਹੜੇ ਮੁੰਡਿਆਂ ਦੇ ਹੱਥੀਂ ਮੈਂ ਵਿਆਹ ਕੀਤੇ ਸੀ, ਉਹਨਾਂ ਦੇ ਮੁੰਡਿਆਂ ਦੇ ਤੇ ਕੁੜੀਆਂ ਦੇ ਤੇ ਸ਼ੁਰੂ ਹੋ ਗਏ ਆ। ਹੁਣ ਅਗਾੜੀ 2-2 ਸਾਲ ਦੇ ਪੋਤਰੇ ਸ਼ੁਰੂ ਹੋ ਗਏ ਜੀ। ਹੁਣ ਧੀਮਾਨ ਕਰਦਾ ਜੇ ਅੱਜ ਕੱਲ੍ਹ ਮੈਂ ਤੀਜੀ ਪੀੜ੍ਹੀ ਦੇ।
ਤੇ ਜੇ ਤੰਦਰੁਸਤੀ, ਸਿਹਤ, ਕੋਈ ਵਾਧਾ ਘਾਟਾ ਨਾ ਆਇਆ ਤੇ ਮੈਨੂੰ ਲੱਗਦਾ ਪੋਤਰਿਆਂ ਦੇ ਵਿਆਹ ਕਰੂੰਗਾ। ਤੇ ਇਸ ਕਰਕੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਚਲੋ ਜੀ, ਵੀਡੀਓ ਲੰਮੀ ਹੋ ਗਈ ਹੈ। ਸਤਿ ਸ਼੍ਰੀ ਅਕਾਲ ਜੀ।